ਇੱਕ ਬਜ਼ੁਰਗ ਜੋੜਾ ਇੱਕ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਆ, ਜਿਹਦੇ ਵਿੱਚ ਉਹ ਵਿਚਾਰੇ ਆਪਣਾ ਰਹਿਣ ਬਸੇਰਾ ਕਰ ਰਹੇ ਆ। ਦੇਖੋ, ਇਹ ਰਹਿਣ ਯੋਗ ਹੈਗਾ ਵਾ ਔਰ ਇਹਦੀ ਇੰਨੀ ਤਰਸਯੋਗ ਹਾਲਤ ਆ ਵੀ ਕਿਸੇ ਵੇਲੇ ਵੀ ਜੇਕਰ ਮੀਂਹ ਆਉਂਦਾ ਵਾ, ਕੋਈ ਹਨੇਰੀ ਆਉਂਦੀ ਤੇ ਡਿੱਗ ਸਕਦਾ, ਇਹਨਾਂ ਵਿਚਾਰਿਆਂ ਦਾ, ਦੋਵਾਂ ਜੀਆਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਵਾ।
ਦੋ ਵਾਰੀ ਡਿੱਗ ਚੁੱਕਾ ਵਾ ਮੀਂਹ ਵਰਦੇ 'ਚ, ਅਸੀਂ ਅੱਗੇ ਕੱਢਿਆ ਇਹਨਾਂ ਨੂੰ।
ਕਈ ਅ, ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਜਿਹੜੀਆਂ ਕਿ ਲੋਕਾਂ ਦਾ ਅ, ਕਰਦੀਆਂ ਵਾ, ਜਿਨ੍ਹਾਂ ਦਾ ਕਿਸੇ ਦਾ ਮਕਾਨ ਬਣਾਉਣਾ, ਮਕਾਨ ਬਣਾ ਕੇ ਦਿੰਦੇ ਆ ਜਾਂ ਕੋਈ ਰਾਸ਼ਨ ਪਾਣੀ ਪਹੁੰਚਾਉਂਦੇ। ਤੁਹਾਡੇ ਕੋਲ ਕੋਈ ਅੱਜ ਤੱਕ ਇਹੋ ਜਿਹਾ ਨਹੀਂ ਪਹੁੰਚਿਆ ਕੋਈ ਵੀ?
ਮੈਨੂੰ ਤਾਂ ਕੁਛ ਵੀ ਨਹੀਂ ਮਿਲਦਾ, ਨਾ ਕਣਕ ਨਾ ਕੋਈ ਆਟਾ ਨਾ।
ਔਖਾ ਜੀ ਇਹਨਾਂ ਦਾ ਬਹੁਤ, ਰੋਟੀ ਪਾਣੀ ਦਾ ਬੜਾ ਔਖਾ ਵਿਚਾਰਿਆਂ ਦਾ। ਇੱਦਾਂ ਹੀ ਭੈਣ ਭਰਾ ਵਿਚਾਰੇ ਮਦਦ ਕਰਦੇ ਲਾਗੋਂ ਬੰਨੋਂ ਇਹਦੀ।
ਠੀਕ ਹੈ।
ਹਾਂਜੀ।
ਤੇ ਕੋਈ ਇਹਨਾਂ ਨੂੰ ਸਰਕਾਰੀ ਸਹਾਇਤਾ ਨਹੀਂ ਕਿਸੇ ਤੇ ਅੱਜ ਤੱਕ ਮਿਲੀ?
ਕੋਈ ਨਹੀਂ ਜੀ, ਇਹਨਾਂ ਦਾ ਵਿਚਾਰਿਆਂ ਦਾ ਕਾਰਡ ਵੀ ਨਹੀਂ ਅਜੇ ਤੱਕ ਬਣਿਆ।
ਕੋਈ ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਸਰਕਾਰਾਂ ਸਾਡੀਆਂ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਆਪਣੇ ਦੇਸ਼ ਨੂੰ ਆਹ ਦੇ ਦਿੱਤਾ, ਆਹ ਦੇ ਦਿੱਤਾ, ਅਸੀਂ ਗਰੀਬੀ ਦੂਰ ਕਰ ਦਾਂਗੇ, ਫਲਾਣ ਕਰ ਦਾਂਗੇ, ਪਰ ਜੇਕਰ ਜ਼ਮੀਨੀ ਪੱਧਰ 'ਤੇ ਵੇਖਿਆ ਜਾਵੇ ਤਾਂ ਅੱਜ ਵੀ ਲੋਕ ਗਰੀਬੀ ਦੀ ਦਲਦਲ ਦੇ ਵਿੱਚ ਬੜੇ ਅ, ਬੁਰੀ ਤਰ੍ਹਾਂ ਪਿਸ ਰਹੇ ਨੇ। ਅੱਜ ਅਸੀਂ ਇੱਕ ਜੰਡਿਆਲਾ ਗੁਰੂ ਦੇ ਨੇੜੇ ਪਿੰਡ ਭੈਣੀ ਸਿੱਧਵਾਂ ਵਿਖੇ ਆਏ ਹਾਂ, ਜਿੱਥੇ ਇੱਕ ਬਜ਼ੁਰਗ ਜੋੜਾ ਇੱਕ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਤਾਂ ਉਹਨਾਂ ਦਾ ਅ, ਵਿਖਾਇਆ ਜਾਵੇ, ਜਿਹਦੇ ਵਿੱਚ ਉਹ ਵਿਚਾਰੇ ਆਪਣਾ ਰਹਿਣ ਬਸੇਰਾ ਕਰ ਰਹੇ ਆ। ਦੇਖੋ, ਇਹ ਰਹਿਣ ਯੋਗ ਹੈਗਾ ਵਾ? ਇੱਕ ਸ਼ਾਇਦ ਡੰਗਰਾਂ ਦਾ ਜਿਹੜਾ ਆਪਾਂ ਇੱਕ ਕ- ਬਣਾਉਂਦੇ ਕਮਰਾ, ਉਹ ਵੀ ਇਹਦੇ ਨਾਲੋਂ ਵਧੀਆ ਹੁੰਦਾ ਵਾ। ਔਰ ਇਹਦੀ ਇੰਨੀ ਤਰਸਯੋਗ ਹਾਲਤ ਆ ਵੀ ਕਿਸੇ ਵੇਲੇ ਵੀ ਜੇਕਰ ਮੀਂਹ ਆਉਂਦਾ ਵਾ, ਕੋਈ ਹਨੇਰੀ ਆਉਂਦੀ ਤੇ ਡਿੱਗ ਸਕਦਾ, ਇਹਨਾਂ ਵਿਚਾਰਿਆਂ ਦਾ, ਦੋਵਾਂ ਜੀਆਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਵਾ। ਔਰ ਇਹਨਾਂ ਨਾਲ ਇਹਨਾਂ ਬਜ਼ੁਰਗਾਂ ਦੀ ਗੱਲ ਕਰੀਏ ਤੇ ਇਹਨਾਂ ਬਜ਼ੁਰਗਾਂ ਦੀ ਕੋਈ ਔਲਾਦ ਵੀ ਨਹੀਂ ਹੈਗੀ ਔਰ ਦੋਵੇਂ ਵਿਚਾਰੇ ਪਤਾ ਨਹੀਂ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰ ਰਹੇ ਆ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਪ੍ਰਕਾਸ਼।
ਹਾਂਜੀ?
ਪ੍ਰਕਾਸ਼।
ਪ੍ਰਕਾਸ਼ ਸਿੰਘ ਦਾ।
ਪ੍ਰਕਾਸ਼ ਸਿੰਘ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਜੇ?
ਮੈਨੂੰ ਹੋ ਹੀ ਗਏ ਹੋਣੇ ਪੰਜ ਛੇ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ ਨੇ ਬਾਬਾ ਜੀ।
ਨਹੀਂ, ਜ਼ਿਆਦੇ ਹੋ ਗਏ ਆ, ਜ਼ਿਆਦੇ ਹੀ ਹੋ ਗਏ ਵੀ। ਇਹ ਇੱਥੇ ਵਿਚਾਰੇ ਜੀਵਨ ਸ- ਆਪਣਾ ਕਰਨ ਡਏ ਕਿ।
ਜ਼ਿਆਦੇ ਹੋ ਗਏ ਹੋਣੇ ਆ ਪਰ। ਹਾਂ।
ਤੇ ਤੁਹਾਡਾ ਕੋਈ ਅਹ, ਆਪਣਾ ਬਾਲ ਬੱਚਾ ਨਹੀਂ ਹੈਗਾ?
ਨਾ ਜੀ।
ਤੇ ਫਿਰ ਕਿੱਦਾਂ ਤੁਹਾਡਾ ਆਮਦਨ ਦਾ ਸਾਧਨ ਕੀ ਹੈ? ਰੋਟੀ ਪਾਣੀ ਦਾ ਜੁਗਾੜ ਕਿੱਦਾਂ ਚੱਲਦਾ?
ਕੋਈ ਨਹੀਂ, ਆਸਰਾ ਨਹੀਂ। ਮੈਂ ਤਾਂ ਦਵਾਈ ਹੱਥੋਂ ਹੀ ਜੇ ਪੈਸਾ ਕੋਈ ਕਿਸੇ ਭੈਣ ਭਰਾ ਕੋ ਦੇ ਦਿੰਦਾ ਤੇ ਦਵਾਈ ਲੈ ਆਈਦੀ ਹੈ।
ਨਹੀਂ, ਆਹ ਸਰਕਾਰਾਂ ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਵਾ, ਜਦੋਂ ਆਹ ਵੋਟਾਂ ਆਉਂਦੀਆਂ, ਵੋਟਾਂ ਲੈਣ ਆਉਂਦੇ ਆ, ਉਦੋਂ ਤੁਹਾਨੂੰ ਬੜਾ ਕੁਛ ਦ- ਕਹਿੰਦੇ ਆ ਵੀ ਤੁਹਾਨੂੰ ਅਸੀਂ ਆਹ ਕਰਕੇ ਦੇਵਾਂਗੇ, ਜੋ ਕਰਕੇ।
ਹਾਂ ਹਾਂਜੀ। ਹਾਂ।
ਅੱਜ ਤੱਕ ਤੁਹਾਡਾ ਕਿਸੇ ਨੇ ਮਕਾਨ ਨਹੀਂ ਪਾ ਕੇ ਦਿੱਤਾ?
ਨਾ।
ਤੁਹਾਡੇ ਨਾਲ ਵਾਅਦੇ ਕਰਕੇ ਜਾਂਦੇ ਆ?
ਨਹੀਂ, ਮੇਰੇ ਇਹ ਤੇ ਤੁਹਾਨੂੰ ਪਤਾ ਹੀ ਆ ਜੀ।
ਉਹਦੇ ਤੇ ਤੁਹਾਨੂੰ ਪਤਾ ਹੀ ਆ, ਕਰਦੀਆਂ ਹੀ ਸਰਕਾਰਾਂ ਕਿ ਕਹੀ ਦਿੰਦਾ ਵਾ।
ਹਾਂਜੀ।
ਹਾਂਜੀ, ਨਹੀਂ ਨਹੀਂ, ਤੁਹਾਨੂੰ ਕਹਿ ਕੇ ਜਾਂਦੇ ਆ ਨਾ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਆ, ਤੁਹਾਨੂੰ ਕਹਿੰਦੇ ਆ ਨਾ ਤੁਹਾਨੂੰ ਆਹ ਕਰ ਦਾਂਗੇ, ਜਿਉਂ ਕਰ ਦਾਂਗੇ, ਪਰ ਤੁਹਾਡੀ ਮਤਲਬ ਸਾਰੀ ਜ਼ਿੰਦਗੀ ਇੱਥੇ, ਤੁਹਾਡੀ ਉਮਰ ਕਿੰਨੀ ਹੋ ਗਈ ਹੁਣ ਲਗਭਗ?
ਆਹੋ, ਉਦੋਂ ਤੇ ਆ ਜਾਂਦੇ ਆ। ਹਾਂਜੀ ਹਾਂਜੀ। ਮੇਰੀ ਹੋ ਗਈ ਹੋਣੀ ਸੱਠ ਕੁ ਸਾਲ ਦੀ।
ਸੱਠ ਸਾਲ ਉਮਰ ਹੋ ਗਈ ਆ।
ਹਾਂਜੀ।
ਅਤੇ ਫਿਰ ਅਜੇ ਤਾਂ ਪਰਮਾਤਮਾ ਨੇ ਪਤਾ ਨਹੀਂ ਅਜੇ ਕਿੰਨੀ ਲਿਖੀ ਆ। ਅਤੇ ਇੱਦਾਂ ਜਿੱਦਾਂ ਤੁਸੀਂ ਆ ਇਹਦੇ ਵਿੱਚ ਰਹਿਣ ਡਏ ਜੇ ਆ ਕਮਰੇ ਦੇ ਵਿੱਚ, ਅਤੇ ਇਹ ਕਮਰਾ ਤਾਂ ਤੁਹਾਡਾ ਕਿਸੇ ਵੇਲੇ ਵੀ ਡਿੱਗ ਸਕਦਾ।
ਹਾਂਜੀ ਹਾਂਜੀ ਹਾਂਜੀ। ਆਹੋ, ਥੰਮੀਆਂ ਦਿੱਤੀਆਂ, ਥੰਮੀਆਂ ਦਿੱਤੀਆਂ।
ਥੰਮੀਆਂ ਦਾ ਦੇਖਣ ਡਿਆ ਮੈਂ ਆਪਣੇ ਕੈਮਰਾਮੈਨ ਨੂੰ ਕਹੂੰ ਜਰਾ ਦਿਖਾਇਆ ਜਾਵੇ।
ਹਾਂ ਹਾਂ।
ਇਹ ਥੰਮੀਆਂ ਦੇ ਸਹਾਰੇ, ਮਤਲਬ ਇਹ ਛੋਟੀ ਜਿਹੀ ਟੱਪਰੀ ਜਿਹੀ ਥੰਮੀਆਂ ਦੇ ਸਹਾਰੇ ਖੜ੍ਹੀ ਆ।
ਆਹ ਦੋ ਥੰਮੀਆਂ ਨੇ, ਇੱਕ ਉਧਰ।
ਅਤੇ
ਅੱਗੇ ਇੱਕ ਅਸੀਂ ਆ ਗਏ ਥੱਲੇ ਤੇ।
ਅੱਛਾ,
ਅਸੀਂ ਤੇ ਮਰ ਮਰਿਆ ਮਰਿਆ ਨੂੰ ਕੱਢਿਆ ਹਿਸਾਬ ਨਾਲ।
ਠੀਕ ਆ।
ਸਾਰਾ ਮਲਬਾ ਮਲਬਾ ਉੱਤੇ ਹੀ ਸਾਡੇ ਤੇ, ਬੱਤੀ ਇਸ ਤਰ੍ਹਾਂ ਜਗੇ ਉੱਤੇ ਸਾਡੇ ਬੱਤੀ ਜਗਣ ਡਈ ਤੇ ਸਾਨੂੰ ਮਾਲਕ ਬਚਾਉਣ ਵਾਲਾ, ਨਹੀਂ ਤੇ ਕ- ਜੋੜ ਤੇ ਨੰਗੇ ਸੀ।
ਅੱਛਾ ਜੀ। ਨਹੀਂ, ਤੁਹਾਡੇ ਮਤਲਬ ਜਿਉਂ ਤੁਹਾਡਾ ਵਿਆਹ ਹੋਇਆ, ਔਲਾਦ ਹੋਈ ਨਹੀਂ ਜਾਂ ਕੀ ਗੱਲਬਾਤ ਬਣੀ?
ਨਹੀਂ ਹੋਈ ਨਹੀਂ ਗੀ।
ਅੱਛਾ ਜੀ। ਔਰ ਤੁਹਾਡੇ ਕੋਈ ਹੋਰ ਭੈਣ ਭਰਾ, ਕੋਈ ਰਿਸ਼ਤੇਦਾਰ ਵਗੈਰਾ?
ਨਾ, ਕੋਈ ਨਹੀਂ ਜੇ ਸਾਨੂੰ ਮਿਲਦਾ, ਸਾਰਿਆਂ ਛੱਡ ਦਿੱਤਾ ਮੈਨੂੰ।
ਮਤਲਬ ਜਦੋਂ ਬੰਦਾ ਕੋਈ ਗਰੀਬ ਹੁੰਦਾ ਨਾ, ਉਹ ਉਹਨੂੰ ਸਾਰੇ ਛੱਡ ਦਿੰਦੇ ਆ।
ਹਾਂ। ਹਾਂਜੀ।
ਜੇਕਰ ਆਪਾਂ ਤੁਹਾਡੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਬਹੁਤ ਸਾਰੇ ਅਮੀਰ ਲੋਕ ਇੱਥੇ ਹੈਗੇ ਆ, ਲੱਖਾਂ ਕਰੋੜਾਂਪਤੀ ਬੈਠੇ ਆ, ਅਤੇ ਪਿੰਡ 'ਚ ਵੀ, ਪਿੰਡ ਵੱਲੋਂ ਵੀ ਕਿਸੇ ਨੇ ਤੁਹਾਡੀ ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਕੀਤੀ?
ਬਹੁਤ ਜ਼ਿਆਦਾ। ਨਾ ਨਾ, ਇਹ ਕਿਸੇ ਨਹੀਂ ਕੀਤੀ ਜੇ, ਸਿਰਫ ਇਹ ਦਲਬੀਰੀ ਨੇ ਪਰਸੋਂ ਚੌਥ ਤੁਹਾਡੇ ਨਾਲ ਗੱਲ ਕੀਤੀ।
ਹਾਂਜੀ ਹਾਂਜੀ।
ਉਹ ਵੀ ਇੱਥੇ ਮੇਰੇ ਕੋਲ ਇਹੋ ਦੇਖਭਾਲ ਕਰਦੇ ਮੇਰੀ ਜ਼ਿਆਦੀ।
ਔਰ ਕਈ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਜਿਹੜੀਆਂ ਕਿ ਲੋਕਾਂ ਦਾ ਕਰਦੀਆਂ ਵਾ, ਜਿਨ੍ਹਾਂ ਦਾ ਕਿਸੇ ਦਾ ਮਕਾਨ ਬਣਾਉਣਾ, ਮਕਾਨ ਬਣਾ ਕੇ ਦਿੰਦੇ ਆ ਜਾਂ ਕੋਈ ਰਾਸ਼ਨ ਪਾਣੀ ਪਹੁੰਚਾਉਂਦੇ।
ਹਾਂ।
ਤੁਹਾਡੇ ਕੋਲ ਕੋਈ ਅੱਜ ਤੱਕ ਇਹੋ ਜਿਹਾ ਨਹੀਂ ਪਹੁੰਚਿਆ ਕੋਈ ਵੀ?
ਮੈਨੂੰ ਤਾਂ ਕੁਛ ਵੀ ਨਹੀਂ ਮਿਲਦਾ, ਨਾ ਕਣਕ, ਨਾ ਕੋਈ ਆਟਾ, ਨਾ ਕੋਈ
ਕਣਕ ਵੀ ਨਹੀਂ ਮਿਲਦੀ ਜਿਹੜੀ ਸਰਕਾਰੀ ਮਿਲਦੀ ਹੈ?
ਨਾ।
ਬਹੁਤ ਇਹ ਤਾਂ ਮਾੜੀ ਗੱਲ ਹੈ। ਦੇਖੋ ਜੀ, ਸਰਕਾਰਾਂ ਦੀ ਕਿੱਡੀ ਇੱਕ ਆਪਾਂ ਕਹਿ ਸਕਦੇ ਵੀ ਨਾਕਾਮੀ ਹੈ ਸਰਕਾਰਾਂ ਦੀ ਕਿ ਇੱਕ ਗਰੀਬ ਆਦਮੀ ਤੱਕ ਜਿਹੜੀ ਇਹ ਚੀਜ਼ ਨਹੀਂ ਪਹੁੰਚਦੀ। ਔਰ ਜਿਹੜੇ ਚੰਗੇ ਭਲੇ ਲੋਕ ਆ, ਮੇਰੇ ਹਿਸਾਬ ਨਾਲ ਕਈ ਮੈਂ ਡਿਪੂਆਂ 'ਤੇ ਦੇਖਿਆ ਕਈ ਵਾਰਾਂ ਲੋਕੀ ਗੱਡੀਆਂ ਲੈ ਕੇ ਆਉਂਦੇ ਆ ਕਣਕ ਲੈਣ ਵਾਸਤੇ, ਔਰ ਜਿਨ੍ਹਾਂ ਲੋਕਾਂ ਨੂੰ ਲੋੜ ਹੈ ਇਸ ਚੀਜ਼ ਦੀ, ਉਹਦੇ ਤੱਕ ਨਹੀਂ ਪਹੁੰਚਦੀ। ਮੇਰੇ ਕੋਲ ਮਾਤਾ ਜੀ ਵੀ ਬੈਠੇ ਆ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
रास्ता।
ਸੀਤਾ।
सीता।
हम्म।
और कैसे गुजारा करते हो यहाँ पे?
ऐसे गुजारा।
ਗੁਜ਼ਾਰਾ
खाने पीने को मिलता है?
हाँ।
कौन दे के जाता है?
मैं बना तो।
नहीं, तुम बनाते तो हो ना? और कहाँ से राशन कहाँ से आता है?
हाँ। हट्टी च।
और पैसा कहाँ से आता है?
काम करता रहे।
काम कर लेते हो? क्या करते हो?
हाँ।
ਇਹ ਮਿਹਨਤ ਮਜ਼ਦੂਰੀ, ਹੁਣ ਤੇ ਮਹੀਨਾ ਹੋ ਗਿਆ ਮੈਨੂੰ ਤੇ ਇਸ ਤਰ੍ਹਾਂ
ओ।
क्या काम करते हो?
ਮੰਜੇ ਤੇ ਡਿੱਗ ਪਿਆ ਤੇ ਨਾ ਕੋਈ ਸਹਾਰਾ ਹੀ ਨਹੀਂ ਰਹਿ ਗਿਆ ਹੁਣ।
ओ।
ਘਰਾਂ ਦਾ ਕੰਮ ਕਰਦੇ ਜੇ ਲੋਕਾਂ ਦੇ ਘਰਾਂ ਦਾ?
ਦਾਰੂ ਪੈਸਾ। ਹਾਂ।
ਦੇਖੋ ਜੀ, ਮਾਤਾ ਵੀ ਬੈਠੇ ਵਿਚਾਰੇ, ਇਹ ਵੀ ਮਾੜਾ ਮੋਟਾ ਘਰਾਂ ਦਾ ਕੰਮ ਕਰ ਲੈਂਦੇ ਆ। ਚਲੋ ਵਿਚਾਰੇ ਕੋਈ ਦਸ ਵੀਹ ਰੁਪਈਏ ਲਿਆਉਂਦੇ ਹੋਣਗੇ, ਪਰ ਵੇਖੋ ਅੱਤ ਦੀ ਮਹਿੰਗਾਈ ਦੇ ਵਿੱਚ ਇੰਨੇ ਪੈਸੇ ਨਾਲ ਕੁਛ ਨਹੀਂ ਬਣਦਾ। ਔਰ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇਹਨਾਂ ਦਾ ਰੈਣ ਬਸੇਰਾ ਵੇਖ ਕੇ ਸਾਨੂੰ ਡਰ ਲੱਗਦਾ। ਅਸੀਂ ਦੋ ਮਿੰਟ ਇੱਥੇ ਬੈਠੇ, ਸਾਨੂੰ ਬੈਠਿਆਂ ਨੂੰ ਵੀ ਡਰ ਲੱਗਦਾ ਕਿ ਪਤਾ ਨਹੀਂ ਹੁਣ ਬੈਠਿਆਂ ਬੈਠਿਆਂ ਨਹੀਂ ਇਹ ਡਿੱਗ ਪੈਣਾ। ਔਰ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਵਿਚਾਰਿਆਂ ਦਾ, ਖਾਸ ਕਰ ਗਰੀਬ ਲੋਕਾਂ ਦਾ, ਜਿਹੜੇ ਗਰਾਊਂਡ ਲੈਵਲ 'ਤੇ ਜਿਵੇਂ ਆਪਾਂ ਦੇਖਦੇ ਹਾਂ ਤੇ ਵੇਖੋ ਕਿੰਨੀ ਗਰੀਬੀ ਆਪਣੇ ਦੇਸ਼ ਵਿੱਚ। ਆਪਾਂ ਬੜੀਆਂ ਬੜੀਆਂ ਗੱਲਾਂ 'ਤੇ ਬਹੁਤ ਮਾਰਦੇ ਹਾਂ, ਪਰ ਗਰਾਊਂਡ ਲੈਵਲ 'ਤੇ ਵੇਖਿਆ ਜਾਵੇ ਤਾਂ ਬਹੁਤ ਹੀ ਬੁਰਾ ਹਾਲ ਲੋਕਾਂ ਦਾ। ਮੇਰੇ ਕੋਲ ਇੱਥੇ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਇਹ ਬਜ਼ੁਰਗ ਜੋੜਾ ਕਦੋਂ ਦਾ ਇੱਥੇ ਰਹਿ ਰਿਹਾ
ਇਹ ਵਿਚਾਰਿਆਂ ਦੀ ਉਮਰ ਹੀ ਨਿਕਲ ਗਈ ਆ ਜੀ।
ਤੇ ਇਹਨਾਂ ਦਾ ਕੋਈ ਧੀ ਪੁੱਤ ਨਹੀਂ ਹੈਗਾ?
ਧੀ ਪੁੱਤ ਕੋਈ ਨਹੀਂ ਜੀ ਹੈਗਾ ਵਿਚਾਰਿਆਂ ਦਾ।
ਔਰ ਜੇਕਰ ਗੱਲ ਕਰੀਏ ਇਹਨਾਂ ਦਾ, ਜਿੱਦਾਂ ਹੁਣ ਬਜ਼ੁਰਗ ਹੋ ਗਏ ਆ ਵਿਚਾਰੇ, ਤੇ ਇਹ ਕਿਸ ਤਰ੍ਹਾਂ ਕੋਈ ਕੰਮ ਕਾਰ ਵੀ ਮੇਰੇ ਹਿਸਾਬ ਨਾਲ ਘੱਟ ਹੀ ਹੁੰਦਾ ਹੋਣਾ।
ਬੜਾ ਔਖਾ ਜੀ ਇਹਨਾਂ ਦਾ, ਬਹੁਤ ਰੋਟੀ ਪਾਣੀ ਦਾ ਬੜਾ ਔਖਾ ਵਿਚਾਰਿਆਂ ਦਾ। ਇੱਦਾਂ ਹੀ ਭੈਣ ਭਰਾ ਵਿਚਾਰੇ ਮਦਦ ਕਰਦੇ ਲਾਗੋਂ ਬੰਨੋਂ ਇਹਦੀ।
ਠੀਕ ਆ।
ਹਾਂਜੀ।
ਤੇ ਕੋਈ ਇਹਨਾਂ ਨੂੰ ਸਰਕਾਰੀ ਸਹਾਇਤਾ ਨਹੀਂ ਕਿਸੇ ਤੇ ਅੱਜ ਤੱਕ ਮਿਲੀ?
ਕੋਈ ਨਹੀਂ ਜੀ, ਇਹਨਾਂ ਦਾ ਵਿਚਾਰਿਆਂ ਦਾ ਕਾਰਡ ਵੀ ਨਹੀਂ ਅਜੇ ਤੱਕ ਬਣਿਆ।
ਵੇਖੋ, ਨਹੀਂ ਆਪਣੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਮੋਹਤਬਰ ਬੰਦਾ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਇਹਨਾਂ ਦੀਆਂ ਸਰਕਾਰੀ ਸਹੂਲਤਾਂ ਦਵਾ ਸਕੇ ਇਹਨਾਂ ਨੂੰ?
ਨਹੀਂ ਜੀ, ਕੋਈ ਨੇ ਨਹੀਂ ਅਜੇ ਤੱਕ ਇਹਨਾਂ ਦੀ ਵਿਚਾਰਿਆਂ ਦੀ ਕਣਕ ਵੀ ਨਹੀਂ ਤੁਹਾਨੂੰ ਦੱਸਣ ਡਿਆ ਲੱਗੀ ਅਜੇ ਤੱਕ ਕੋਈ ਵੀ।
ਇਹੀ ਮਤਲਬ ਤੁਹਾਡੇ ਪਿੰਡ ਵਿੱਚ ਵੜੇ ਆ ਨਾ, ਜਦੋਂ ਦੇ ਦੇਖ ਰਹੇ ਆ ਵੀ ਬਹੁਤ ਸਾਰੀਆਂ ਕੋਠੀਆਂ ਦੇ ਵਿੱਚ ਮੇਰੇ ਹਿਸਾਬ ਨਾਲ ਇੱਥੇ ਬਹੁਤ ਸਾਰੇ ਕਰੋੜਾਂਪਤੀ ਲੋਕ ਹੈਗੇ ਆ।
ਮੈਂ ਨਾ
ਬਾਹਰ ਆਏ ਜਿਹੜੇ ਤਗੜੇ
ਔਰ
ਉਹ ਸਾਰੇ ਬਾਹਰ ਆ ਜੀ।
ਜ਼ਿਆਦੇ ਆ ਉਹ ਸਮ ਕੋਈ ਸਮਝਦੇ ਨਹੀਂ।
ਜੇਕਰ ਬਾਹਰ ਵਾਲੇ, ਚਲੋ ਬਾਹਰ ਵਾਲਿਆਂ ਵਾਸਤੇ ਜੇ ਹੋਰ ਵਧੀਆ ਵਧੀਆ ਵਾ, ਉਹ ਕੋਈ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਘਲਾਉਣ 'ਤੇ ਵਿਚਾਰੇ ਦਾ ਕੋਈ ਮਕਾਨ ਬਣ ਸਕਦਾ ਵਾ।
ਹਾਂਜੀ ਹਾਂਜੀ
ਪਰ ਬੜੀ ਮਾੜੀ ਗੱਲ ਹੈ, ਮੈਂ ਤਾਂ ਨਾ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਵੀ ਚਲੋ ਜੇ ਇੱਕ ਪਿੰਡ 'ਚ ਦੋ ਚਾਰ ਦੋ ਚਾਰ ਘਰ ਵੀ ਜੇ ਪਿੰਡ ਵਾਲੇ ਸਾਂਭ ਲੈਣ ਤਾਂ ਕੋਈ ਵੱਡੀ ਗੱਲ ਨਹੀਂ ਗੀ।
ਹਾਂਜੀ ਹਾਂਜੀ
ਆਪਾਂ ਸਾਰਾ ਕੁਝ ਸਰਕਾਰਾਂ 'ਤੇ ਸੁੱਟ ਦਿੰਦੇ ਹਾਂ, ਸਰਕਾਰਾਂ ਕਿੰਨਾ ਕੁ ਕਰਦੀਆਂ ਉਹ ਤਾਂ ਸਾਰਿਆਂ ਨੂੰ ਪਤਾ ਹੀ ਆ। ਪਰ ਜੇ ਆਪਣੇ ਪਿੰਡ ਵਾਲੇ ਹੀ ਭੈਣ ਭਰਾ ਇਕੱਠੇ ਹੋ ਕੇ ਜੇ ਇਹਦਾ ਵਿਚਾਰੇ ਦਾ ਕਰ ਦੇਣ ਤਾਂ ਬੜਾ ਵਧੀਆ ਗੱਲ ਆ।
ਹਾਂਜੀ ਹਾਂਜੀ।
ਅਤੇ ਕੀ ਫਿਰ ਤੁਸੀਂ ਕੀ ਮੰਗ ਕਰਦੇ ਸਰਕਾਰ ਕੋਲੋਂ, ਕੀ ਮੰਗ ਕਰਦੇ ਜੀ?
ਅਸੀਂ ਤੇ ਕਿੰਨੇ ਕੁ ਇਹਦਾ ਚਲੋ ਕਮਰਾ ਬਣ ਜੇ ਅਤੇ ਇਹਦਾ ਕੋਈ ਦਵਾਈ ਗੋਲੀ ਦੀ ਸਹੂਲਤ ਹੋ ਜੇ ਇਹਨੂੰ।
ਠੀਕ ਹੈ ਜੀ।
ਹਾਂਜੀ।
ਬਾਪੂ ਜੀ, ਤੁਹਾਡਾ ਕੀ ਨਾਂ ਆ?
ਗੁਲਜ਼ਾਰ ਸਿੰਘ।
ਕਦੋਂ ਦੇ ਦੇਖਣ ਦੇ ਇਹਨਾਂ ਨੂੰ ਤੁਸੀਂ ਇਹਨਾਂ ਨੂੰ?
ਅਸੀਂ ਜੇ ਵੇਖਦੇ ਹਾਂ ਜਦੋਂ ਦੇ ਵੀ ਇਹ ਗਰੀਬੀ ਇਹਨਾਂ ਦੇ ਇਸ ਤਰ੍ਹਾਂ ਹੀ ਆ ਵਿਚਾਰਿਆਂ ਦੇ, ਜਿਉਂ ਆਇਆ ਨਾ
ਹਾਂ ਸੋਨੂੰ। ਹੈਲੋ
ਹਾਂਜੀ।
ਇਸ ਤਰ੍ਹਾਂ ਹੀ ਇਹਨਾਂ ਦੀ ਹਾਲਤ ਵੇਖਦੇ ਹਾਂ। ਭੈਣ ਭਰਾ ਜਿਹੜੇ ਕੋਈ ਨਹੀਂ ਕੋਈ ਮਾੜੀ ਮੋਟੀ ਇਹਨਾਂ ਦੀ ਕਿਸੇ ਵੇਲੇ ਮਦਦ ਕਰ ਦਿੰਦੇ ਆ। ਦੋ ਵਾਰੀ ਇਹ ਡਿੱਗ ਪਿਆ, ਦੋ ਵਾਰੀ ਅਸੀਂ ਥੱਲਿਓਂ ਕੱਢਿਆ ਅੱਗੇ।
hello
ਅੱਛਾ, ਆਹ ਢਾਰਾ ਜਿਹਾ ਬਣਿਆ, ਡੋਰਾਂ ਡਿੱਗ ਚੁੱਕਾ ਵਾ
hello
ਦੋ ਵਾਰੀ ਡਿੱਗ ਚੁੱਕਾ ਵਾ, ਮੀਂਹ ਵਰਦੇ 'ਚ ਅਸੀਂ ਅੱਗੇ ਕੱਢਿਆ ਇਹਨਾਂ ਨੂੰ।
ਹੈਲੋ.
ਤੇ ਕੋਈ ਇਹਨਾਂ ਨੂੰ ਸਹੂਲਤ ਨਹੀਂ ਮਿਲੀ ਅੱਜ ਤੱਕ ਕਿਸੇ ਤਰ੍ਹਾਂ ਦੀ?
ਕੋਈ ਇਹਨਾਂ ਨੂੰ ਸਹੂਲਤ ਨਹੀਂ ਵਿਚਾਰਿਆਂ ਨੂੰ ਮਿਲੀ ਅਜੇ ਤੱਕ।
ਠੀਕ ਹੈ ਜੀ। ਵੇਖੋ ਜੀ, ਪਿੰਡ ਵਾਲੇ ਵੀ ਮੇਰੇ ਕੋਲ ਮੌਜੂਦ, ਉਹਨਾਂ ਨੇ ਵੀ ਦੱਸਿਆ ਕਿ ਇਹਨਾਂ ਵਿਚਾਰਿਆਂ ਨੂੰ ਅੱਜ ਤੱਕ ਕਿਸੇ ਤਰ੍ਹਾਂ ਦੀ ਕੋਈ ਸਰਕਾਰੀ ਸਹੂਲਤ ਨਹੀਂ ਮਿਲੀ। ਔਰ ਲੋਕੀ ਜਿਹੜੇ ਵਿਚਾਰੇ ਲੋਕ ਆਂਢ ਆਂਢ ਗੁਆਂਢ ਆ, ਗਰੀਬ ਗਰੀਬੀ ਦੇ ਤੌਰ 'ਤੇ ਇਹਨਾਂ ਦੇ ਤਰਸ ਖਾ ਕੇ ਇਹਨਾਂ ਦੇ ਵਿਚਾਰਿਆਂ 'ਤੇ ਇਹਨਾਂ ਨੂੰ ਕੋਈ ਰੋਟੀ ਪਾਣੀ ਦੇ ਜਾਂਦਾ ਵਾ। ਬਾਕੀ ਦੋਵੇਂ ਬਜ਼ੁਰਗ ਆ, ਕੰਮਕਾਰ ਨਹੀਂ ਕਰਨ ਜੋਗੇ ਹੈਗੇ। ਅਤੇ ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਸਰਕਾਰਾਂ ਦੀ, ਤਾਂ ਸਰਕਾਰਾਂ ਤਾਂ ਬਿਲਕੁਲ ਹੀ ਨਹੀਂ ਇਹਨਾਂ ਦੇਖਦੀਆਂ।
ਮੈਂ ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਅਪੀਲ ਕਰਦਾ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕਰਦੇ ਹਾਂ ਅਸੀਂ ਕਿ ਇਹਨਾਂ ਗਰੀਬਾਂ ਦੀ ਬਾਂਹ ਫੜੀ ਜਾਵੇ, ਇਹਨਾਂ ਦਾ ਇੱਕ ਛੋਟਾ ਜਿਹਾ ਮਕਾਨ ਬਣਾ ਕੇ ਦਿੱਤਾ ਜਾਵੇ ਵਿਚਾਰੇ, ਜਿਹਦੇ ਵਿੱਚ ਜਿਹੜੇ ਆਪਣੀ ਜ਼ਿੰਦਗੀ ਦੇ ਰਹਿੰਦੇ ਜਿਹੜੇ ਦਿਨ ਆ ਆਪਣੇ ਚੰਗੀ ਤਰ੍ਹਾਂ ਬਿਤਾ ਸਕਣ ਔਰ ਕੁਛ ਨਾ ਕੁਛ ਇਹਨਾਂ ਦਾ ਰਾਸ਼ਨ ਦਾ ਇੰਤਜ਼ਾਮ ਹੋ ਸਕੇ, ਜਿਹਦੇ ਨਾਲ ਵਿਚਾਰੇ ਆਪਣਾ ਦੋ ਵਕਤ ਦੀ ਰੋਟੀ ਖਾ ਸਕਣ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, the summer news.